ਦੋਸਤੋ, ਗੁਰਦਾਸਪੁਰ ਸ਼ਹਿਰ ਦੇ ਮੈਡੀਸਿਟੀ ਗੁਰਦਾਸਪੁਰ ਦੇ ਵਿੱਚ ਜਿੱਥੇ ਡਿਲੀਵਰੀ ਕਰਨ ਸਮੇਂ ਬਹੁਤ ਸਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਔਰਤਾਂ ਨੂੰ, ਉੱਥੇ ਹੀ ਅੱਜ ਇੱਕ ਵਿਸ਼ੇਸ਼ ਉਪਰਾਲਾ ਜਿਹੜਾ ਆ ਗੁਰਦਾਸਪੁਰ ਮੈਡੀਸਿਟੀ ਵੱਲੋਂ ਕੀਤਾ ਗਿਆ, ਜਿੱਥੇ ਕਿ ਗੁਰਦਾਸਪੁਰ ਮੈਡੀਸਿਟੀ ਵਾਲਿਆਂ ਨੇ ਇੱਕ ਮਸ਼ੀਨ ਰਿਪਰੈਜ਼ੈਂਟ ਕੀਤੀ ਹੈ ਮੀਡੀਆ ਦੇ ਨਾਲ, ਜੋ ਕਿ ਇਸ ਮਸ਼ੀਨ ਦੇ ਜ਼ਰੀਏ ਜਿਹੜਾ ਆ ਲੇਡੀਜ਼ ਤੋਂ ਪਤਾ ਕਰਾਇਆ ਜਾਏਗਾ ਕਿ ਇਸ ਦੀ ਡਿਲੀਵਰੀ ਜਿਹੜੀ ਆ ਨੋਰਮਲ ਹੋਣੀ ਹੈ ਜਾਂ ਫਿਰ ਸਜੇਰੀਅਨ, ਤੇ ਇਸ ਨੂੰ ਕਦੋਂ ਚੈੱਕ ਕੀਤਾ ਜਾਵੇਗਾ। ਇਹ ਪੂਰੀ ਜਾਣਕਾਰੀ ਜਿਹੜੀ ਆ ਡਾਕਟਰ ਮਨਜੀਤ ਬੱਬਰ ਤੋਂ ਲੈਣ ਦੀ ਕੋਸ਼ਿਸ਼ ਕਰਦੇ ਆ। ਕੀ ਕੁਝ ਕਿਹਾ ਉਹਨਾਂ ਨੇ, ਆਓ ਪੂਰਾ ਉਹਨਾਂ ਦੀ ਜ਼ਬਾਨੀ ਸੁਣ ਲੈਂਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਲਜੀਤ ਸਿੰਘ ਲਾਮ ਦੀ ਰਿਪੋਰਟ, ਗੁਰਦਾਸਪੁਰ।
ਕਰਦਾ ਹਾਂ ਇੱਥੇ ਆਉਣ ਲਈ। ਗੁਰਦਾਸਪੁਰ ਮੈਡੀਸਿਟੀ ਤੋਂ ਸਾਡੀ ਟੀਮ ਸਾਰਾ ਤੁਹਾਡਾ ਸ਼ੁਕਰਗੁਜ਼ਾਰ ਹੈਗਾ ਕਿ ਤੁਸੀਂ ਇੱਥੇ ਆਏ ਔਰ ਆਪਣਾ ਕੀਮਤੀ ਟਾਈਮ ਕੱਢਿਆ। ਅਸੀਂ ਗੁਰਦਾਸਪੁਰ ਮੈਡੀਸਿਟੀ ਦੇ ਵਿੱਚ ਜਿਵੇਂ ਕਿ ਸਾਡੇ ਕੋਲ ਕਰੀਬਨ ਸਾਰੀਆਂ ਸਪੈਸ਼ਲਿਟੀਆਂ, ਸੁਪਰ ਮਲਟੀ ਸਪੈਸ਼ਲਿਟੀ ਹਸਪੀਟਲ ਚਲਾ ਰਹੇ ਹਾਂ ਤੇ ਸਾਰੀਆਂ ਸਪੈਸ਼ਲਿਟੀਆਂ ਇੱਥੇ ਵਰਕਿੰਗ ਹੈਗੀਆਂ। ਅਸੀਂ ਜਿਹੜਾ ਮੇਨਲੀ ਗਾਇਨੀ ਦੇ ਵਿੱਚ ਕੀ ਵੇਖਿਆ ਸੀਗਾ ਕਿ ਗੁਰਦਾਸਪੁਰ ਸ਼ਹਿਰ ਦੇ ਵਿੱਚ ਅਕਸਰ ਕੀ ਆਉਂਦੀ ਕੰਪਲੇਂਟ ਆਉਂਦੀ ਸੀ ਕਿ ਡਾਕਟਰ ਨਜਾਇਜ਼ ਸਜੇਰੀਅਨ ਹੋ ਜਾਂਦੇ ਆ ਜੀ, ਅਸੀਂ ਚਾਹੁੰਦੇ ਨਹੀਂ ਸੀ, ਸਜੇਰੀਅਨ ਹੋ ਗਿਆ। ਉਸ ਚੀਜ਼ ਨੂੰ ਵੇਖਣ ਲਈ ਇੱਕ ਸੀਟੀਜੀ ਮਸ਼ੀਨ ਆਉਂਦੀ ਆ ਜੀ। ਸੀਟੀਜੀ ਮਸ਼ੀਨ ਜਿਹੜੀ ਆ, ਉਹ ਅਸੀਂ ਆਪਣੇ ਹਸਪੀਟਲ ਲਿਆਂਦੀ ਆ। ਉਹਦੇ ਨਾਲ ਕੀ ਆ ਕਿ ਬੱਚੇ ਦੀ ਧੜਕਣ ਤੇ ਕੰਟਰੈਕਸ਼ਨ, ਬੱਚੇਦਾਨੀ ਦੀ ਕੰਟਰੈਕਸ਼ਨ, ਉਹ ਦੋਵਾਂ ਦਾ ਇੱਕ ਗ੍ਰਾਫ ਬਣਦਾ ਹੈ। ਗ੍ਰਾਫ ਤੋਂ ਅਸੀਂ ਗੱਲ ਕਲੀਅਰ ਕਰਦੇ ਹਾਂ ਕਿ ਹਾਂ, ਬੱਚੇ ਦਾ ਸ- ਇਹਦਾ ਮਾਂ ਦਾ ਸਜੇਰੀਅਨ ਹੋਣਾ ਹੈ ਕਿ ਨਹੀਂ। ਪੰਜਾਬੀ ਵਿੱਚ ਕਹੀਏ ਕਿ ਇੱਕ ਹਿਸਾਬ ਨਾਲ ਅਸੀਂ ਬੱਚੇ ਦੀ ਈਸੀਜੀ ਲੈ ਲੈਂਦੇ ਹਾਂ, ਈਸੀਜੀ ਮਸ਼ੀਨ ਦੇ ਉੱਤੇ ਆ ਜਾਂਦੀ ਹੈ, ਨਾਲ ਬੱਚੇ ਦੀ ਜਿਹੜੀ ਮਾਂ ਦੀ ਕੰਟਰੈਕਸ਼ਨ ਆ ਜਾਂਦੀ ਹੈ। ਉਹਨਾਂ ਤੋਂ ਅਸੀਂ ਨੈਟ ਨਤੀਜਾ ਕੱਢਦੇ ਹਾਂ ਕਿ ਹਾਂ, ਬੱਚੇ ਨੂੰ ਕੋਈ ਹਾਈਪੋਕਸੀਆ, ਮਤਲਬ ਬੱਚੇ ਨੂੰ ਕਿਤੇ ਅੰਦਰ ਪੋਟੀ ਨਿਕਲ ਗਈ ਆ ਬੱਚੇ ਦੀ, ਉਹਦੇ ਕਰਕੇ ਉਹਨੂੰ ਜ- ਉਹਦੀ ਜ਼ਿੰਦਗੀ ਨੂੰ ਸਟਰਗਲ ਹੋ ਰਿਹਾ ਜਾਂ ਉਹਦੇ ਹਾਰਟ ਨੂੰ ਕੋਈ ਪ੍ਰੋਬਲਮ ਆ ਰਹੀ ਹੈ, ਉਹ ਸਾਨੂੰ ਇੱਕ ਘੰਟਾ ਪਹਿਲਾਂ ਹੀ ਪਤਾ ਲੱਗ ਜਾਂਦਾ ਹੈ। ਉਸ ਚੀਜ਼ ਨੂੰ ਅਸੀਂ ਮੱਦੇਨਜ਼ਰ ਰੱਖਦੇ ਹੋਏ ਉਹ ਮਸ਼ੀਨ ਬਹੁਤ ਜ਼ਰੂਰੀ ਸਮਝੀ ਸੀ ਕਿ ਇੱਥੇ ਚਾਹੀਦੀ ਹੈ ਆਪਣੀ ਸਿਟੀ ਦੇ ਵਿੱਚ। ਮੈਂ ਨਹੀਂ ਵੇਖਿਆ ਕਿ ਅੱਗੇ ਕਿਸੇ ਕੋਲ ਹੈਗੀ ਹੈ ਕਿ ਨਹੀਂ। ਤੇ ਉਸ ਮਸ਼ੀਨ ਦੇ ਨਾਲ ਜਿਹੜਾ ਅਨਸੈਸਰਲੀ ਸਜੇਰੀਅਨ ਆ, ਉਹ ਮਾਂ ਨੂੰ ਵੀ ਦੇਖੇਗਾ ਕਿ ਹਾਂ, ਮੇਰੇ ਬੱਚੇ ਦੀ ਕੰਟਰੈਕਸ਼ਨ ਘਟ ਗਈ ਹੈ, ਹਾਰਟ ਰੇਟ ਘਟ ਗਿਆ। ਔਰ ਉਹਦੇ ਚ ਕਰਦੇ ਕੀ ਆ, ਬੜਾ ਸਿੰਪਲ ਤਰੀਕਾ ਹੈ। ਉਹਦੇ ਵਿੱਚ ਦੋ ਪ੍ਰੋਬ ਲੱਗਦੇ ਆ, ਇੱਕ ਤੇ ਇੱਥੇ ਲੱਗਦਾ ਹੈ, ਇੱਕ ਬੱਚੇ ਦੇ ਦਿਲ ਦੀ ਧੜਕਣ ਨੂੰ ਲੱਗਦਾ ਹੈ। ਜਿਹੜਾ ਇੱਥੇ ਲੱਗਦਾ ਹੈ, ਉਹਦੇ ਨਾਲ ਪਤਾ ਲੱਗਦਾ ਹੈ ਕਿ ਬੱਚੇਦਾਨੀ ਦੀ ਕੰਟਰੈਕਸ਼ਨ ਕਿੰਨੀਆਂ ਆਈਆਂ, ਤੇ ਦੂਜਾ ਬੱਚੇ ਦੀ ਈਸੀਜੀ ਦਾ ਪਤਾ ਲੱਗੀ ਜਾਂਦਾ ਨਾਲੋਂ ਨਾਲ ਹੀ ਬਿਲ- ਬੱਚੇ ਦੀ ਧੜਕਣ ਠੀਕ ਹੈ। ਜੇ ਬੱਚੇ ਦੇ ਅੰਦਰ ਪੋਟੀ ਨਿਕਲ ਜਾਏ, ਪਾਣੀ ਘਟ ਜੇ, ਇਨਫੈਕਸ਼ਨ ਹੋ ਜੇ ਜਾਂ ਹੋਰ ਕੋਈ ਕਾਰਨ ਨਾਲ ਲੇਬਰ ਪ੍ਰੋਗਰੈਸ ਨਹੀਂ ਹੋ ਰਹੀ, ਉਹੋ ਜਿਹੀਆਂ ਹਾਲਤਾਂ ਦੇ ਵਿੱਚ ਕੀ ਆ ਕਿ ਉਹ ਅਹ, ਇੱਕ ਬਿਲਕੁਲ ਸਪੈਸੀਫਾਈਡ ਹੈਗਾ ਸਾਡੇ ਕੋਲ ਮਸ਼ੀਨ ਹੈ ਜਿਹੜੀ ਕਹੇਗੀ ਕਿ ਹਾਂ, ਹੁਣ ਇਹਦਾ ਨਾਰਮਲ ਨਹੀਂ ਹੋ ਸਕਦਾ, ਇਹਦਾ ਸਜੇਰੀਅਨ ਹੀ ਕਰਨਾ।
ਉੱਦਾਂ ਜਿਹੜਾ ਹੈ ਕਿ ਅਸੀਂ ਅੰਦਾਜ਼ੇ ਨਾਲ ਵੀ ਕਈ ਵਾਰੀ ਦੇਖਦੇ ਹਾਂ ਜਾਂ ਕਲੀਨਿਕਲ ਸੈਂਸ ਨਾਲ ਵੇਖਦੇ ਹਾਂ। ਸੋ ਮਸ਼ੀਨੀ ਯੁੱਗ ਹੈ ਤੇ ਮੈਂ ਇਸ ਚੀਜ਼ ਦਾ ਵਧੀਆ ਕਹਿੰਦਾ ਕਿ ਮਸ਼ੀਨੀ ਯੁੱਗ ਦੇ ਵਿੱਚ ਜੇ ਆਪਣੇ ਇਹ ਚੀਜ਼ ਅਵੇਲੇਬਲ ਹੈਗੀ ਆ ਔਰ ਇਸ ਚੀਜ਼ ਨੂੰ ਦਿੱਲੀ ਜਾਂ ਬੰਬੇ ਵੱਡੇ ਵੱਡੇ ਕਾਰਪੋਰੇਟ ਹਸਪੀਟਲਾਂ 'ਚ ਯੂਜ਼ ਕਰਦੇ ਆ, ਤੇ ਅਸੀਂ ਆਪਣੇ ਇੱਥੇ ਗੁਰਦਾਸਪੁਰ ਦੇ ਵਿੱਚ ਇਸ ਚੀਜ਼ ਨੂੰ ਲਾਂਚ ਕੀਤਾ ਤੇ ਉਹਨੂੰ ਯੂਜ਼ ਕਰ ਰਹੇ ਹਾਂ। ਅਸੀਂ ਸਗੋਂ ਪਿਛਲੇ ਚਾਰ ਪੰਜ ਦਿਨ ਪਹਿਲਾਂ ਹੀ ਇੱਕ ਸੀਗਾ ਸਾਡੇ ਕੋਲ ਵਰਕਰ ਹੀ ਸੀ ਸਾਡਾ, ਉਹਦਾ ਪਾਣੀ ਸਾਰਾ ਪੰਜ ਰਹਿ ਗਿਆ ਸੀ ਏ ਐਫ ਆਈ। ਤੇ ਉਸ ਤੋਂ ਬਾਅਦ ਵਿੱਚ ਉਹਨੂੰ ਕਰੀਬਨ ਉਹਦੇ ਵਿੱਚ ਅਲਟਰਾਸਾਊਂਡ ਦੇ ਵਿੱਚ ਵੀ ਆ ਗਿਆ ਕਿ ਅੰਦਰ ਪੋਟੀ ਨਿਕਲੀ ਹੋਈ ਹੈ। ਉਹਦਾ ਪਹਿਲਾ ਬੱਚਾ ਨਾਰਮਲ ਹੋਇਆ ਸੀ, ਉਹ ਐਡਾਮੈਂਟ ਸੀਗਾ ਕਿ ਮੇਰਾ ਨਾਰਮਲ ਹੀ ਚਾਹੀਦਾ। ਫਿਰ ਅਸੀਂ ਮਸ਼ੀਨ ਲਗਾ ਕੇ ਉਹਦੇ ਤਾਂ ਵੇਖਿਆ ਕਿ ਹਾਂ, ਵੀ can wait, ਅਸੀਂ ਉਹਦੀ ਜਿਹੜੀ ਲੇਬਰ ਆ ਪ੍ਰੋਗਰੈਸ ਹੋ ਰਹੀ ਆ ਔਰ ਉਹਦਾ ਨਾਰਮਲ ਡਿਲੀਵਰੀ ਹੋਈ। ਸੋ ਉਦੋਂ ਬੜਾ ਮਜ਼ਾ ਆਉਂਦਾ ਹੈ, ਬੜੀ ਖੁਸ਼ੀ ਹੁੰਦੀ ਹੈ ਕਿ ਅਸੀਂ ਕਿਸੇ ਦਾ ਨਜਾਇਜ਼ ਢਿੱਡ ਖੁੱਲ੍ਹਣ ਤੋਂ ਬਚਾ ਲਿਆ। ਇਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਉਹ ਮਸ਼ੀਨ ਦਾ ਗੁਰਦਾਸਪੁਰ ਦੇ ਵਿੱਚ ਕੀਤਾ।
ਮਸ਼ੀਨ ਦਿਖਾ ਸਕਦੇ ਹੋ?
ਬਿਲਕੁਲ ਦਿਖਾਉਂਦੇ, ਸੀਟੀਜੀ ਮਸ਼ੀਨ ਆ ਸਾਡੇ ਕੋਲ।
ਸਰ, ਕਦੋਂ ਯੂਜ਼ ਕਰਦੇ ਜਦੋਂ ਲੇਡੀ ਪ੍ਰੈਗਨੈਂਟ, ਕਿੰਨੇ ਮਹੀਨਿਆਂ ਬਾਅਦ ਕਰ ਦੇਖ ਸਕਦੇ?
ਇਹਦਾ ਅਸੀਂ ਜਦੋਂ ਲੇਬਰ ਪੇਨਸ ਲੱਗੀਆਂ ਹੋਣ ਉਦੋਂ ਕਰਦੇ ਅਸੀਂ। ਇਹ ਐਦਾਂ ਇਹਦਾ ਗ੍ਰਾਫ ਨਿਕਲਦਾ, ਠੀਕ ਹੈ? ਐਦਾਂ ਦੋ ਗ੍ਰਾਫ ਨਿਕਲਦੇ ਆ, ਕੰਟਰੈਕਸ਼ਨ ਦਾ ਤੇ ਹਾਰਟ ਰੇਟ ਦਾ। ਔਰ ਇਹਦੇ ਤੇ ਟਵਿੰਸ ਬੇਬੀ ਹੋਣ ਤੇ ਤਾਂ ਦੋ ਪ੍ਰੋਬ ਲੱਗ ਕੇ ਤੇ ਦੋਵਾਂ ਦਾ ਵੀ ਗ੍ਰਾਫ ਇਹਦੇ ਚ ਆ ਜਾਂਦਾ ਹੈ। ਇਹ ਇਹ ਰਹਿਣ ਦਿਓ, ਲੀਡਸ ਲੂਡਸ ਰਹਿਣ ਦਿਓ।
ਹਾਂਜੀ, ਕਰੋ ਕੰਟੀਨਿਊ।
ਸੋ ਮੈਂ ਕਹਾਂਗਾ ਕਿ ਜੇ ਕਿਸੇ ਨੂੰ ਲੋੜ ਹੋਏ ਤੇ ਇਸ ਚੀਜ਼ ਦਾ ਜ਼ਰੂਰ ਫਾਇਦਾ ਲਏ। ਗੁਰਦਾਸਪੁਰ 'ਚ ਅਸੀਂ ਇਹਨੂੰ ਲਾਂਚ ਕੀਤਾ।
ਕੀ ਨਾਮ ਮਸ਼ੀਨ ਦਾ?
ਸੀਟੀਜੀ।
ਛੋਟੀ ਜਿਹੀ ਮਸ਼ੀਨ ਡਾਕਟਰ ਸਾਹਿਬ?
ਇਹ ਮਸ਼ੀਨ ਹੈ, ਇਹਦੇ ਚ ਗ੍ਰਾਫ ਆਂਦਾ, ਇੱਥੇ ਹਾਰਟ ਫੀਟਲ ਹਾਰਟ ਰੇਟ ਆਂਦਾ, ਯੂਟਰਾਈਨ ਕੰਟਰੈਕਸ਼ਨ ਆਂਦੀ ਆ ਤੇ ਇਹ ਤੇ ਗ੍ਰਾਫ ਆਂਦਾ, ਨਾਲ ਮੋਨੀਟਰ ਲੱਗਦਾ ਇਹਦੇ। ਮੈਂ ਹੁਣ ਇੱਥੇ ਮੋਨੀਟਰ ਨਹੀਂ ਕੈਰੀ ਕੀਤਾ।
ਟੈਸਟ ਦਾ ਕੀ ਚਾਰਜ ਹੁੰਦਾ ਇਹਦਾ?
ਇਹਦਾ ਕੋਈ ਅਸੀਂ ਐਕਸਟਰਾ ਚਾਰਜ ਨਹੀਂ ਕਰਦੇ। ਇਹ ਪੇਸ਼ੈਂਟ ਜਿਹੜਾ ਮੇਰੇ ਕੋਲ ਸਰਜਰੀਅਨ ਲਈ ਆਇਆ ਜਾਂ ਡਿਲੀਵਰੀ ਲਈ ਆਇਆ, ਅਸੀਂ ਉਸ ਤੋਂ ਬਾਅਦ ਡਿਸਾਈਡ ਕਰਾਂਗੇ। ਇਹ ਪਾਰਟ ਮੇਰੇ ਐਗਜ਼ਾਮੀਨੇਸ਼ਨ ਪਾਰਟ ਦੇ ਵਿੱਚ ਹੀ ਆਂਦਾ, ਇਹਦਾ ਕੋਈ ਐਕਸਟਰਾ ਪੈਸਾ ਨਹੀਂ ਲੱਗਦਾ।
ਕਹਿ ਸਕਦੇ ਆ ਜੀ ਹੁਣ ਕਿ ਇਹਦੇ ਇਸ ਮਸ਼ੀਨ ਨਾਲ ਜਿਹੜੇ ਆਪਰੇਸ਼ਨ ਜਿਹੜੇ ਆ ਜਾਂ ਨਾਰਮਲ ਡਿਲੀਵਰੀ ਵਾਲੇ ਪਾਸੇ ਜ਼ਿਆਦਾ ਵਧੀਆ ਜਾ ਸਕਦਾ?
ਬਿਲਕੁਲ ਜੀ, ਬਿਲਕੁਲ। ਇਹਦੇ ਨਾਲ ਪੇਸ਼ੈਂਟ ਨੂੰ ਪਤਾ ਹੈ ਕਿ ਹਾਂ, ਮੇਰੇ ਬੱਚੇ ਦੀ ਧੜਕਣ ਘਟ ਗਈ ਹੈ। ਉਹ ਇੱਥੋਂ ਪੜ੍ਹ ਸਕਦਾ ਕਿ ਹਾਂ ਜੀ, ਵਾਕਈ ਧੜਕਣ ਘਟ ਗਈ ਹੈ। ਐਦਾਂ ਨਹੀਂ ਮੈਂ ਕਹਾਂਗਾ ਕਿ ਕੰਨਾਂ ਨੂੰ ਲਾ ਕੇ ਜੀ ਬੱਚੇ ਦੀ ਧੜਕਣ ਘੱਟ ਆ। ਸੋ ਇਹ ਐਵੀਡੈਂਸ ਬੇਸਡ ਕੰਮ ਹੈਗਾ।
ਸਰ, ਮੈਂ ਅਹ, ਆਪਣੇ ਕੋਲ ਹੀ ਹਸਪੀਟਲ 'ਚ ਮਸ਼ੀਨ ਹੈ ਜਾਂ ਕਿਤੇ ਆਪਣਾ ਹੋਰ?
ਸੋ ਮੈਂ ਆਪਣੇ ਦਾ ਪ੍ਰਮੋਸ਼ਨ ਕਰਾਂਗਾ, ਬਾਕੀ ਵੀ ਮੇਰੇ ਸਾਰੇ ਮਿੱਤਰ ਨੇ।
ਠੀਕ ਹੈ ਜੀ।